ਦੇਖੋ ਜੀ, ਦਸਤਾਰਾਂ ਦਾ ਲੰਗਰ ਲਾਇਆ ਸੀ, ਸਾਨੂੰ ਉਹਦੇ ਲਈ ਕਾਲ ਕੀਤੀ ਗਈ ਸੀ। ਪ੍ਰੋਪਰਲੀ ਜੋ ਇਵੈਂਟ ਪਲਾਨ ਹੁੰਦਾ, ਐਗਜ਼ੈਕਟ ਇਵੈਂਟ ਪਲਾਨ ਸੀ। ਸਾਡੇ ਵੱਲੋਂ ਜੋ ਦਸਤਾਰਾਂ ਸਜਾਈਆਂ ਗਈਆਂ, ਸਾਡੀ ਟੀਮ ਵੱਲੋਂ ਪੂਰੀ ਦਸਤਾਰਾਂ ਸਜਾਈਆਂ ਗਈਆਂ। ਚਾਲੀ ਬੰਦੇ ਸਾਡੀ ਸਾਡੀ ਟੀਮ ਦੇ ਉੱਥੇ ਪਹੁੰਚੇ ਸੀ। ਪ੍ਰੋਪਰਲੀ ਹਰ ਚੀਜ਼ ਦਾ ਪ੍ਰੀ ਪਲਾਨ ਸੀ ਅਤੇ ਦਸਤਾਰਾਂ ਸਜਾਈਆਂ ਗਈਆਂ। ਹਰ ਬੀਬੀਆਂ ਭੈਣਾਂ ਨੂੰ, ਬੱਚਿਆਂ ਨੂੰ ਅਤੇ ਬਜ਼ੁਰਗਾਂ ਨੂੰ, ਸਭ ਨੂੰ ਦਸਤਾਰ ਸਜਾਈ ਗਈ। ਸ਼ਡਿਊਲ ਸੀ ਪੂਰਾ, ਦਸ ਬਾਰਾਂ ਦਿਨ ਪਹਿਲਾਂ ਇਹ ਪ੍ਰੋਪਰ ਪਲਾਨ ਹੋ ਚੁੱਕਿਆ ਸੀ ਅਤੇ ਬਸ ਇਹ ਉਤਸ਼ਾਹ ਸੀ ਸਾਨੂੰ ਵੀ ਅਸੀਂ ਫਟਾਫਟ ਦਸਤਾਰਾਂ ਸਜਾਈਏ ਬੱਚਿਆਂ ਦੇ ਜਾਂ ਸਾਰਿਆਂ ਦੇ। ਅਤੇ ਜਦੋਂ ਗੇਟ ਖੁੱਲ੍ਹੇ ਸੀ ਅਤੇ ਜਦੋਂ ਸਾਰੇ ਜਣੇ ਐਂਟਰ ਕੀਤੇ ਸੀ, ਦਸਤਾਰਾਂ ਜਦੋਂ ਆਪਾਂ ਸਾਰਿਆਂ ਸਜਾਈਆਂ, ਤੁਸੀਂ ਉੱਥੇ ਆਲਰੇਡੀ ਤੁਸੀਂ ਦੇਖਿਆ ਹੋਏਗਾ ਵੀ ਉੱਥੇ ਇੰਨਾ ਕੁ ਜ਼ਿਆਦਾ ਕਰਾਊਡ ਇਕੱਠਾ ਹੋ ਗਿਆ ਸੀ ਵੀ ਦਸਤਾਰਾਂ ਵੀ ਘੱਟ ਪੈ ਗਈਆਂ ਸੀ, ਇੰਨੇ ਜ਼ਿਆਦਾ ਦਸਤਾਰ ਸਜਾਉਣ ਲਈ ਬੰਦੇ ਆ ਗਏ ਸੀ ਸਾਡੇ ਕੋਲ। ਸਭ ਤੋਂ ਵੱਡੀ ਗੱਲ ਇਹ ਹੈ ਵੀ ਸਭ ਬਹੁਤ ਵੱਡੀ ਪ੍ਰਾਊਡ ਵਾਲੀ ਗੱਲ ਹੈ ਵੀ ਸਾਡੇ ਵੱਲੋਂ ਉੱਥੇ ਦਸਤਾਰਾਂ ਦਾ ਲੰਗਰ ਲਾਇਆ ਗਿਆ ਅਤੇ ਪਹਿਲਾ ਦਿਲਜੀਤ ਦਾ ਸੀਗਾ ਕੰਟੈਸਟ ਜਿਹਦੇ ਵਿੱਚ ਅਸੀਂ ਦਸਤਾਰਾਂ ਦਾ ਲੰਗਰ ਸ਼ੁਰੂ ਕੀਤਾ। ਜਿੰਨਾ ਕੁ ਸਾਨੂੰ ਉੱਥੇ ਜਿਵੇਂ ਕਹਿ ਲਓ ਪ੍ਰਾਊਡ ਫੀਲ ਹੋ ਰਿਹਾ ਸੀ ਦਸਤਾਰ ਇੱਕ ਇੱਕ ਦਸਤਾਰ ਸਜਾਉਂਦੇ ਹੋਏ, ਅਤੇ ਅੱਜ ਤੱਕ ਉਹ ਕਦੇ ਵੀ ਨਹੀਂ ਹੋਇਆ। ਦਸਤਾਰ ਸਾਡੇ ਜਿਵੇਂ ਕਹਿ ਲਓ ਵੀ ਸਿਆਣੇ ਬਜ਼ੁਰਗਾਂ ਤੋਂ, ਸਿੰਘਾਂ ਸ਼ਹੀਦਾਂ ਗੁਰੂਆਂ ਤੋਂ ਸਾਡੀ ਚੱਲਦੀ ਆ ਰਹੀ ਹੈ। ਦਸਤਾਰ ਨੂੰ ਅਸੀਂ ਉਸ ਲੈਵਲ ਤੋਂ ਅਸੀਂ ਦੇਖਦੇ ਆ ਰਹੇ ਹਾਂ। ਅਤੇ ਬਾਕੀ ਹਾਂ, ਇਹ ਕਹਿ ਸਕਦੇ ਹਾਂ ਵੀ ਜਿਹੜੇ ਸਿੰਗਰਸ ਨੇ ਜਾਂ ਐਕਟਰਸ ਨੇ, ਉਹ ਦਸਤਾਰ ਨੂੰ ਪ੍ਰਮੋਟ ਕਰ ਰਹੇ ਨੇ।
ਕੋਸ਼ਿਸ਼ ਕੀਤੀ ਗਈ ਦਸਤਾਰ ਦੀ ਪ੍ਰਮੋਸ਼ਨ ਤੋਂ। ਜਿਵੇਂ ਤੁਸੀਂ ਕਹਿੰਦੇ ਹੋ ਵੀ ਦਿਲਜੀਤ ਭਾਜੀ ਇੱਕ ਵੱਡਾ ਚਿਹਰਾ ਆ, ਉਹ ਆਪਣੇ ਆਪ ਦੇ ਵਿੱਚ ਹੀ ਇੱਕ ਬ੍ਰਾਂਡ ਆ ਜਿਹਦੇ ਆਪਣੀ ਦਸਤਾਰ ਸਜੀ ਹੋਈ ਐਡੇ ਵਰਲਡ ਲੈਵਲ ਤੱਕ ਮਸ਼ਹੂਰੀ ਕੀਤੀ।
ਪੱਗ ਸਾਡੇ ਗੁਰੂ ਸਾਹਿਬ ਵੱਲੋਂ ਬਖਸ਼ਿਆ ਹੋਇਆ ਇੱਕ ਤਾਜ ਹੈ। ਜਿੱਥੇ ਇਹ ਪੱਗ ਇੱਕ ਵਿਸ਼ਵਾਸ ਦਾ ਪ੍ਰਤੀਕ ਬਣ ਜਾਂਦਾ ਹੈ, ਉੱਥੇ ਇਸ ਪੱਗ ਨੂੰ ਬਹੁਤ ਸਾਰੇ ਪੰਜਾਬੀ ਕਲਾਕਾਰਾਂ ਨੇ ਜਾਂ ਪੰਜਾਬੀਆਂ ਨੇ ਇਸ ਨੂੰ ਪ੍ਰਮੋਟ ਕੀਤਾ ਹੈ। ਲੁਧਿਆਣੇ ਵਿੱਚ ਜਿਹੜਾ ਕਨਸਰਟ ਦਿਲਜੀਤ ਦਾ ਹੋਇਆ ਸੀਗਾ, ਉਸ ਦੇ ਵਿੱਚ ਕੁਝ ਗੱਭਰੂਆਂ ਨੇ ਪੱਗ ਪੱਗਾਂ ਦਾ ਲੰਗਰ ਲਗਾਇਆ ਸੀਗਾ। ਆਓ ਗੱਲ ਕਰਦੇ ਉਹਨਾਂ ਗੱਭਰੂਆਂ ਦੇ ਨਾਲ ਵੀ ਉਹਨਾਂ ਨੇ ਇਹ ਪੱਗ ਦਾ ਲੰਗਰ ਜੋ ਲਗਾਇਆ ਸੀਗਾ, ਇਸ ਦੇ ਵਿੱਚ ਉਹ ਕੀ ਕਹਿਣਾ ਚਾਹੁੰਦੇ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਮਨਕੂ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਹਾਲ ਚਾਲ ਆ ਭਾਜੀ?
ਬਹੁਤ ਵਧੀਆ ਜੀ।
ਬਹੁਤ ਵਧੀਆ, ਚੜ੍ਹਦੀ ਕਲਾ ਜੀ, ਕਿਰਪਾ ਮਹਾਰਾਜ ਦੀ, ਬਹੁਤ ਵਧੀਆ।
ਦਿਲਜੀਤ ਦੇ ਇਸ ਕਨਸਰਟ ਦੇ ਵਿੱਚ ਤੁਸੀਂ ਪੱਗਾਂ ਦਾ ਲੰਗਰ ਲਗਾਇਆ ਸੀਗਾ ਤੇ ਇਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਪਹਿਲੀ ਗੱਲ ਤਾਂ ਜੀ ਮੈਂ ਕਲੀਅਰ ਕਰਦਾ, ਦਸਤਾਰ ਦਾ ਲੰਗਰ ਜੋ ਲਗਾਇਆ ਗਿਆ ਸੀ ਉਹ ਮੇਰੇ ਇਕੱਲੇ ਵੱਲੋਂ ਨਹੀਂ, ਪੂਰੀ ਸਾਡੀ ਟੀਮ ਵੱਲੋਂ ਲਗਾਇਆ ਗਿਆ ਸੀ। ਅਤੇ ਜਿਹੜੀ ਸਾਡੀ ਟੀਮ ਦੇ ਵਿੱਚੋਂ ਮੇਨ ਜਿਹੜੇ ਵੀਰ ਨੇ ਦਸਤਾਰ ਦੇ ਲਈ ਸਾਨੂੰ ਸੇਵਾ ਲਈ ਪ੍ਰੋਵਾਈਡ ਮਤਲਬ ਕਿ ਪੂਰੀ ਟੀਮ ਨੂੰ ਇਨਵਾਈਟ ਕੀਤਾ ਸੀ, ਗੁਰਪ੍ਰਤਾਪ ਸਿੰਘ ਕੰਗ ਭਾਜੀ ਸੀ। ਉਹਨਾਂ ਨੇ ਸਾਡੇ ਵੱਡੇ ਵੀਰ ਨੂੰ, ਜਿਵੇਂ ਅਮਨਪ੍ਰੀਤ ਸਿੰਘ ਧੂਰੀ ਤੋਂ ਵੀਰ ਹੈਗਾ, ਉਹਨਾਂ ਨੂੰ ਅਪਰੋਚ ਕੀਤਾ ਸੀ ਅਤੇ ਉਹਨਾਂ ਨੇ ਸਾਡੀ ਟੀਮ ਨੂੰ ਅੱਗੇ ਅਪਰੋਚ ਕੀਤਾ ਸੀ। ਅਸੀਂ ਸਾਰੇ ਇੱਕੋ ਹੀ ਟੀਮ ਦੇ ਵਿੱਚ ਵਰਕ ਕਰਦੇ ਹਾਂ। ਮੇਰਾ ਨਾਮ ਪਵਨਦੀਪ ਸਿੰਘ ਚੜ੍ਹਦੀ ਕਲਾ ਦਸਤਾਰ ਅਕੈਡਮੀ ਲੁਧਿਆਣੇ ਤੋਂ ਜੀ, ਅਤੇ ਐਜ਼ it is ਮੇਰੇ ਬਾਕੀ ਵੀਰ ਨੇ, ਇਹਨਾਂ ਦੀ ਵੀ ਆਪਣੀ ਆਪਣੀ ਜੋ ਦਸਤਾਰ ਦੇ ਲਈ ਟੀਮ ਚਲਾ ਰਹੇ ਨੇ, ਅਤੇ ਜੋ ਉੱਥੇ ਸਾਡਾ ਦਸਤਾਰ ਦੇ ਵੱਲੋਂ ਸੇਵਾ ਕੀਤੀ ਗਈ ਅਤੇ ਸਾਨੂੰ ਉਹਦੇ ਲਈ ਸਭ ਤੋਂ ਵੱਡੀ ਗੱਲ ਇਹ ਵੀ ਸਭ ਬਹੁਤ ਵੱਡੀ ਪ੍ਰਾਊਡ ਵਾਲੀ ਗੱਲ ਹੈ ਵੀ ਸਾਡੇ ਵੱਲੋਂ ਉੱਥੇ ਦਸਤਾਰਾਂ ਦਾ ਲੰਗਰ ਲਾਇਆ ਗਿਆ। ਅਤੇ ਪਹਿਲਾ ਦਿਲਜੀਤ ਦਾ ਸੀਗਾ ਕੰਟੈਸਟ ਜਿਹਦੇ ਵਿੱਚ ਅਸੀਂ ਦਸਤਾਰਾਂ ਦਾ ਲੰਗਰ ਸ਼ੁਰੂ ਕੀਤਾ, ਅਤੇ ਜੋ ਕਿ ਅਸੀਂ ਬਿਆਨ ਨਹੀਂ ਕਰ ਸਕਦੇ ਜਿੰਨਾ ਕੁ ਸਾਨੂੰ ਉੱਥੇ ਜਿਵੇਂ ਕਹਿ ਲਓ ਪ੍ਰਾਊਡ ਫੀਲ ਹੋ ਰਿਹਾ ਸੀ ਦਸਤਾਰ ਇੱਕ ਇੱਕ ਦਸਤਾਰ ਸਜਾਉਂਦੇ ਹੋਏ, ਅਤੇ ਅੱਜ ਤੱਕ ਉਹ ਕਦੇ ਵੀ ਨਹੀਂ ਹੋਇਆ।
ਜਿਸ ਤਰ੍ਹਾਂ ਤੁਸੀਂ ਸਿਰਫ ਲੜਕਿਆਂ ਨੂੰ ਹੀ ਦਸਤਾਰ ਬੰਨੀ ਆ, ਲੜਕਿਆਂ ਨੂੰ ਦਸਤਾਰਾਂ ਦਾ ਲੰਗਰ ਲਗਾਇਆ, ਕੀ ਉੱਥੇ ਕੁਛ ਲੇਡੀਜ਼ ਵੀ ਸੀਗੇ ਜਿਨ੍ਹਾਂ ਨੂੰ ਤੁਸੀਂ ਪੱਗਾਂ ਉਹਨਾਂ ਨੂੰ ਬੰਨੀਆਂ ਨੇ ਉਹਨਾਂ ਨੂੰ?
ਬਿਲਕੁਲ ਭਾਜੀ, ਮੈਂ ਇਹ ਨਹੀਂ ਕਹਿੰਦਾ, ਬੱਚੇ, ਬਜ਼ੁਰਗ, ਹਰ ਤਰ੍ਹਾਂ ਦੇ ਬੰਦੇ ਸੀ, ਬੀਬੀਆਂ ਸੀ, ਭੈਣਾਂ ਸੀ, ਜਿਨ੍ਹਾਂ ਨੇ ਦਸਤਾਰਾਂ ਨੂੰ ਪਿਆਰ ਨਾਲ ਬਣਵਾਇਆ। ਅਤੇ ਤੁਸੀਂ ਦੇਖੋ ਵੀ ਪੰਜ ਛੇ ਘੰਟੇ ਉਹਨਾਂ ਨੇ ਦਸਤਾਰ ਸਜਾ ਕੇ ਰੱਖੀ ਹੈ, ਅਤੇ ਇਹੀ ਬਹੁਤ ਵੱਡੀ ਮਾਣ ਵਾਲੀ ਗੱਲ ਆ ਵੀ ਜਦੋਂ ਬੱਚਾ, ਛੋਟਾ ਬੱਚਾ ਵੀ ਦਸਤਾਰ ਸਜਾਉਂਦਾ, ਉਹ ਵੀ ਕਹਿੰਦਾ ਮੇਰੇ ਕੰਨ ਦੁਖਦੇ, ਬਟ ਪੰਜ ਪੰਜ ਛੇ ਛੇ ਘੰਟੇ ਉਹਨਾਂ ਨੇ ਦਸਤਾਰਾਂ ਸਜਾ ਕੇ ਰੱਖੀਆਂ, ਅਤੇ ਬਹੁਤ ਚੰਗਾ ਲੱਗਿਆ ਇਹ ਚੀਜ਼ ਦੇਖ ਕੇ, ਬੜਾ ਮਨ ਨੂੰ ਖੁਸ਼ੀ ਮਿਲੀ ਵੀ ਛੋਟੇ ਛੋਟੇ ਬੱਚੇ ਵੀ ਦਸਤਾਰ ਦੇ ਪ੍ਰਤੀ ਪਿਆਰ ਵਧਾ ਰਹੇ ਨੇ।
ਬਹੁਤ ਸਾਰੇ ਪੰਜਾਬੀ ਕਲਾਕਾਰਾਂ ਨੇ ਵੀ ਪੱਗਾਂ ਬੰਨ੍ਹ ਕੇ ਫਿਲਮਾਂ ਦੇ ਵਿੱਚ ਐਕਟ ਕੀਤਾ ਹੈ, ਉਹਨਾਂ ਨੇ ਸਾਡੀ ਪੱਗ ਨੂੰ ਪ੍ਰਮੋਟ ਕੀਤਾ ਹੈ, ਅਤੇ ਉਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਪ੍ਰਮੋਸ਼ਨ ਕੀਤੀ ਹੈ, ਜ਼ਰੂਰ ਕੀਤੀ ਹੈ, ਬਟ ਆਪਾਂ ਪਰਟੀਕੂਲਰਲੀ ਕਿਸੇ ਇੱਕ ਸਿੰਗਰ ਨੂੰ, ਇੱਕ ਐਕਟਰ ਨੂੰ ਕ੍ਰੈਡਿਟ ਨਹੀਂ ਦੇ ਸਕਦੇ। ਦਸਤਾਰ ਸਾਡੇ ਜਿਵੇਂ ਕਹਿ ਲਓ ਵੀ ਸਿਆਣੇ ਬਜ਼ੁਰਗਾਂ ਤੋਂ, ਸਿੰਘਾਂ ਸ਼ਹੀਦਾਂ ਗੁਰੂਆਂ ਤੋਂ ਸਾਡੀ ਚੱਲਦੀ ਆ ਰਹੀ ਹੈ। ਦਸਤਾਰ ਨੂੰ ਅਸੀਂ ਉਸ ਲੈਵਲ ਤੋਂ ਅਸੀਂ ਦੇਖਦੇ ਆ ਰਹੇ ਹਾਂ। ਅਤੇ ਬਾਕੀ ਹਾਂ, ਇਹ ਕਹਿ ਸਕਦੇ ਹਾਂ ਵੀ ਜਿਹੜੇ ਸਿੰਗਰਸ ਨੇ ਜਾਂ ਐਕਟਰਸ ਨੇ ਉਹ ਦਸਤਾਰ ਨੂੰ ਪ੍ਰਮੋਟ ਕਰ ਰਹੇ ਨੇ, ਕੁਛ ਚੰਗੇ ਤਰੀਕੇ ਨਾਲ ਪ੍ਰਮੋਟ ਕਰ ਰਹੇ ਨੇ, ਕੁਛ ਮਾੜੇ ਤਰੀਕੇ ਨਾਲ ਪ੍ਰਮੋਟ ਕਰ ਰਹੇ ਨੇ, ਬਟ ਚਲੋ ਉਹਨਾਂ ਨੂੰ ਦੇਖ ਕੇ ਯੂਥ ਅੱਗੇ ਨਾਲ ਜੁੜ ਰਿਹਾ, ਹੀ ਬਹੁਤ ਵੱਡੀ ਗੱਲ ਹੈ।
ਹਾਂਜੀ ਭਾਜੀ, ਤੁਹਾਡਾ ਵੀ ਇੱਕ ਦਸਤਾਰ ਅਕੈਡਮੀ ਆ ਤੁਹਾਡੀ, ਤੁਸੀਂ ਵੀ ਕੁਛ ਇਸ ਜਿਹੜਾ ਇਹਨਾਂ ਨੇ ਭਾਜੀ ਨੇ ਲੰਗਰ ਲਗਾਇਆ ਸੀਗਾ ਉਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਦਾਸ ਗੁਰਪ੍ਰੀਤ ਸਿੰਘ ਸਿੱਧੂ, ਸਿੱਧੂ ਦਸਤਾਰ ਅਕੈਡਮੀ ਲੁਧਿਆਣੇ ਤੋਂ। ਤੇ ਮੈਂ ਸਭ ਤੋਂ ਪਹਿਲਾਂ ਇਸ ਜਿਹੜੇ ਦਸਤਾਰਾਂ ਦੇ ਲੰਗਰ ਆ ਨਾ, ਇਹਦਾ ਜਿਹੜਾ ਜਿਹੜਾ ਸਿਸਟਮ ਸ਼ੁਰੂ ਹੋਇਆ ਜਿੱਥੋਂ, ਉਹਦੇ ਬਾਰੇ ਗੱਲ ਕਰਦਾ ਪਹਿਲਾਂ ਵੀ ਇਹ ਕੰਸਰਟ ਦੇ ਵਿੱਚ ਜਿਹੜਾ ਦਸਤਾਰਾਂ ਦਾ ਲੰਗਰ ਆ ਜਾਂ ਦਸਤਾਰਾਂ ਦੀ ਸੇਵਾ ਆਈ ਕਿੱਥੋਂ। ਇਹ ਲਗਭਗ ਇੱਕ ਸਰਦਾਰੀਆਂ ਟਰਸਟ ਪੰਜਾਬ ਚੱਲਦੀ ਆ ਜਾਂ ਹੋਰ ਸੰਸਥਾਵਾਂ ਨੇ ਸਾਡੇ ਲਿੰਕ 'ਚ ਜਿਹੜੀਆਂ, ਜਾਂ ਸਾਡੀ ਇੱਕ ਟੀਮ ਆ ਸੌ ਡੇਢ ਸੌ ਬੰਦੇ ਦੀ, ਜਿਹੜੀ ਪਿਛਲੇ ਲਗਭਗ ਬਾਰਾਂ ਸਾਲਾਂ ਤੋਂ ਫਤਿਹਗੜ੍ਹ ਸਾਹਿਬ, ਚਮਕੌਰ ਸਾਹਿਬ ਸ਼ਹੀਦਾਂ ਦੀ ਧਰਤੀ 'ਤੇ ਕੈਂਪ ਲਗਾ ਰਹੀ ਹੈ ਦਸਤਾਰਾਂ ਦਾ, ਜਿੱਥੇ ਫ੍ਰੀ ਦਸਤਾਰਾਂ ਵੰਡੀਆਂ ਜਾਂਦੀਆਂ ਨੇ, ਸਜਾਈਆਂ ਜਾਂਦੀਆਂ ਨੇ, ਸੰਗਤ ਨਾਲ ਪ੍ਰਣ ਕਰਾਇਆ ਜਾਂਦਾ। ਜਿਹੜਾ ਕੇਸਾਧਾਰੀ ਹੋਊਗਾ ਉਹ ਆਪਦਾ ਪ੍ਰਣ ਕਰੂਗਾ ਤਾਂ ਉਹਨੂੰ ਅਸੀਂ ਦਸਤਾਰ ਆਪਣੇ ਵੱਲੋਂ ਭੇਟ ਕਰਦੇ ਹਾਂ ਟੀਮ ਦੇ ਵੱਲੋਂ। ਇਹ ਜਿਹੜਾ ਦੌਰ ਉਸ ਕੈਂਪਾਂ ਨੂੰ ਦੇਖਦੇ ਹੋਏ ਗੁਰਪ੍ਰਤਾਪ ਕੰਗ ਭਾਜੀ, ਦਲਜੀਤ ਭਾਜੀ, ਉਹਨਾਂ ਦੇ ਦਿਮਾਗ ਦੇ ਵਿੱਚ ਇਹ ਵਲਵਲਾ ਬਣਿਆ ਵੀ ਇੱਦਾਂ ਦਾ ਜਿਹੜਾ ਕੈਂਪ ਆ ਇਹ ਸਾਡੇ ਕੰਸਰਨ ਦੇ ਵਿੱਚ ਵੀ ਕੀਤਾ ਜਾਵੇ।
ਉਹ ਜਦੋਂ ਇਹ ਕੰਸਰਟ ਦੇ ਵਿੱਚ ਪਲਾਨ ਹੋਇਆ ਤਾਂ ਸਾਡਾ ਵੀਰ ਅਮਨਪ੍ਰੀਤ ਸਿੰਘ ਧੂਰੀ ਧੂਰੀ ਤੋਂ, ਉਹਨਾਂ ਨਾਲ ਕਾਲ ਆਉਂਦੀ ਆ, ਉਹ ਕਾਲ ਸਾਡੇ ਕੋਲੇ ਫਾਰਵਰਡ ਹੁੰਦੀ ਆ। ਅਸੀਂ ਰਲ ਮਿਲ ਕੇ ਜੋ ਵੀ ਸਾਡੀ ਟੀਮ ਆ ਚਾਲੀ ਪੰਤਾਲੀ ਬੰਦਿਆਂ ਦੀ ਵਿੱਚ ਕਾਲ ਇਹ ਆਈ, ਤਾਂ ਅਸੀਂ ਰਲ ਕੇ ਇਹ ਕੰਸਰਟ ਨੂੰ ਸਿਰੇ ਚੜਾਉਣ ਲਈ ਉਹਨਾਂ ਨਾਲ ਰਾਬਤਾ ਬਣਾਇਆ ਅਤੇ ਜਿਵੇਂ ਜਿਵੇਂ ਉਹਨਾਂ ਨੇ ਸਲਾਹ ਦਿੱਤੀ ਜਾਂ ਕੁਛ ਸਾਡੀਆਂ ਬਣਦੀਆਂ ਸਲਾਹਾਂ ਜਿਹੜੀਆਂ ਵੀ ਇੱਦਾਂ ਕੀਤਾ ਜਾਊਗਾ ਜਾਂ ਉੱਥੇ ਟੇਬਲ, ਕੁਰਸੀਆਂ, ਬਾਜ, ਪਿੰਨਾਂ ਜੋ ਵੀ ਚਾਹੀਦੀਆਂ ਨੇ, ਉਹ ਬਣਦਾ ਸਾਰਾ ਸਿਸਟਮ ਤਿਆਰ ਕਰਕੇ ਕੰਗ ਭਾਜੀ ਨੇ ਕਿਹਾ ਵੀ ਤੁਸੀਂ ਇਹ ਕੰਮ ਸਿਰੇ ਲਾਉਣਾ ਆ। ਜਿਵੇਂ ਜਿੰਨਾ ਵੀ ਉੱਥੇ ਆਡੀਅੰਸ ਆਊਗੀ, ਉਹ ਫੈਨ ਪਿੱਟ ਦੀ ਆਈ, ਗੋਲਡ ਦੀ ਆਈ ਜਾਂ ਕਿਸੇ ਹੋਰ ਰਸਤੇ ਵੀ ਜਿਹੜੀ ਐਂਟਰੀ ਐਂਟਰੀ ਸੀਗੀ ਉਹਦੀ, ਉਹ ਹਰੇਕ ਜਿਹੜਾ ਆਉਣ ਵਾਲਾ ਉੱਥੇ ਕੰਸਰਟ ਨੂੰ ਦੇਖਣ ਵਾਲੇ ਜਿਹੜੀ ਆਡੀਅੰਸ ਸੀ, ਉਹ ਸਾਰਿਆਂ ਦੇ ਦਸਤਾਰ ਸਜਾਉਣ ਦਾ ਜਿਹੜਾ ਇਹ ਟੀਚਾ ਆਪਾਂ ਮਿਥਿਆ ਗਿਆ। ਸੋ ਕੋਸ਼ਿਸ਼ ਕੀਤੀ ਗਈ ਦਸਤਾਰ ਦੀ ਪ੍ਰਮੋਸ਼ਨ ਤੋਂ, ਜਿਵੇਂ ਤੁਸੀਂ ਕਹਿੰਦੇ ਹੋ ਵੀ ਦਿਲਜੀਤ ਭਾਜੀ ਇੱਕ ਵੱਡਾ ਚਿਹਰਾ ਆ, ਉਹ ਆਪਣੇ ਆਪ ਦੇ ਵਿੱਚ ਹੀ ਇੱਕ ਬ੍ਰਾਂਡ ਆ ਜਿਹਦੇ ਆਪਣੀ ਦਸਤਾਰ ਸਜੀ ਹੋਈ ਐਡੇ ਵਰਲਡ ਲੈਵਲ ਤੱਕ ਮਸ਼ਹੂਰੀ ਕੀਤੀ। ਪਰ ਇੱਕ ਨਵਾਂ ਉਹਨਾਂ ਨੇ ਦੌਰ ਲਿਆਂਦਾ ਵੀ ਕਿਸੇ ਲਾਈਵ ਕੰਸਰਟ ਦੇ ਵਿੱਚ, ਜਿਹੜਾ ਕਿ ਅੱਜ ਤੱਕ ਕਿਸੇ ਪੰਜਾਬੀ ਕਲਾਕਾਰ ਨੇ ਨਹੀਂ ਕੀਤਾ ਇਹ ਟੀਚਾ। ਬਹੁਤ ਹੋਰ ਵੀ ਕਲਾਕਾਰ ਦਸਤਾਰਾਂ ਬੰਨ੍ਹਦੇ ਨੇ, ਪਰ ਇੱਕ ਚੰਗੀ ਸੋਚ, ਦਸਤਾਰ ਪੱਖੀ, ਪੰਜਾਬ ਪੱਖੀ ਸੋਚ ਇਹ ਕਿਸੇ ਕਿਸੇ ਸਿੰਗਰ ਦੇ ਅੰਦਰ ਆਉਂਦੀ ਹੈ ਜਿਹਦੇ ਅੰਦਰ ਆਪਣੇ ਪੰਜਾਬ ਨਾਲ ਪਿਆਰ ਆ ਜਾਂ ਆਪਣੇ ਪੰਜਾਬ ਦੇ ਪਿਆਰ ਦੀ ਕੋਈ ਚਿੰਗਾਰੀ ਜਾਂ ਅੱਗ ਆ ਜਿਹਦੇ ਅੰਦਰ, ਉਹ ਇਹਨਾਂ ਚੀਜ਼ਾਂ ਬਾਰੇ ਸੋਚਦਾ। ਤਾਂ ਦਿਲਜੀਤ ਭਾਜੀ ਨੇ ਸੋਚਿਆ ਵੀ ਆਪਾਂ ਇੱਥੇ ਵਰਲਡ ਲੈਵਲ ਦਾ ਆਪਣਾ ਕੰਸਰਟ ਆ ਜਿਹੜਾ, ਇੱਥੇ ਤਰ੍ਹਾਂ ਤਰ੍ਹਾਂ ਦੇ ਲੋਕ ਆਉਣੇ ਨੇ, ਅਲੱਗ-ਅਲੱਗ ਸਟੇਟਾਂ ਤੋਂ ਆਉਣੇ, ਬਾਹਰੋਂ ਵੀ ਆਉਣੇ ਨੇ, ਇੰਟਰਨੈਸ਼ਨਲੀ ਵੀ ਲੋਕਾਂ ਨੇ ਆਉਣਾ, ਤਾਂ ਮੈਂ ਜਿਹੜੀ ਦਸਤਾਰ ਦੀ ਪ੍ਰਮੋਸ਼ਨ ਜ਼ਰੂਰ ਕਰਨੀ ਹੈ ਜਿਹੜੀ ਦਸਤਾਰ ਮੈਨੂੰ ਮਹਾਰਾਜ ਦੀ ਕਿਰਪਾ ਸਦਕਾ ਇਸ ਲੈਵਲ ਤੱਕ ਲੈ ਕੇ ਗਈ।
ਤੁਸੀਂ ਦਸਤਾਰਾਂ ਦਾ ਲੰਗਰ ਲਗਾਇਆ, ਤੁਸੀਂ ਕੁਛ ਦੱਸ ਸਕਦੇ ਹੋ ਵੀ ਜਿਹੜੇ ਪੱਗਾਂ ਦੇ ਵਿੱਚ ਅੱਜ ਕੱਲ੍ਹ ਬਹੁਤ ਸਾਰੇ ਆਪਣੇ ਸਟਾਈਲ ਆ ਚੁੱਕੇ ਨੇ, ਤੁਹਾਨੂੰ ਉਹ ਨਵੇਂ ਸਿੱਖਣ ਵਾਲੇ ਜਿਹੜੇ ਮੁੰਡੇ ਕੁੜੀਆਂ ਜਿਹੜੇ ਤੁਹਾਡੇ ਕੋਲ ਆਉਂਦੇ ਨੇ, ਉਹ ਤੁਹਾਨੂੰ ਪੁੱਛਦੇ ਨੇ ਵੀ ਅਸੀਂ ਆਹ ਸਟਾਈਲ ਬੰਨਣਾ ਚਾਹੁੰਦੇ ਹਾਂ, ਆਹ ਸਟਾਈਲ ਬੰਨਣਾ ਚਾਹੁੰਦੇ ਹਾਂ?
ਜੀ, ਸਟਾਈਲ ਦੀ ਜਿਹੜੀ ਗੱਲ ਕਰਦੇ ਹਾਂ ਆਪਾਂ, ਪਿਛਲੇ ਸਮੇਂ ਚੋਂ ਦਸ ਪੰਦਰਾਂ ਸਾਲ ਪਿੱਛੇ ਜਾਈਏ ਤਾਂ ਇੱਕ ਸਿੰਗਰ ਇੰਦਰਜੀਤ ਨਿੱਕੂ ਬਾਈ ਆਪਣੇ ਲੁਧਿਆਣੇ ਤੋਂ ਆ, ਉਹਨਾਂ ਨੇ ਇੱਕ ਸਟਾਈਲ ਲਿਆਂਦਾ ਆਪਦਾ ਬਣਾ ਕੇ, ਸਾਫ਼ ਪੇਚਾਂ ਵਾਲੀ ਮੋਰਨੀ ਸਟਾਈਲ ਜਿਹਨੂੰ ਕਹਿਣ ਲੱਗੇ। ਉਹ ਸਟਾਈਲ ਚਲੋ ਕਿਸੇ ਟਾਈਮ ਲੋਕਾਂ ਨੂੰ ਬੰਨ੍ਹਣ ਲਈ ਥੋੜ੍ਹਾ ਜਿਹਾ ਔਖਾ ਲੱਗਿਆ ਕਿਉਂਕਿ ਜ਼ਿਆਦਾ ਸਫਾਈ ਦਾ ਸੀ। ਫਿਰ ਦੌਰ ਆਉਂਦਾ ਕਲਾਕਾਰ, ਕਿਉਂਕਿ ਕਲਾਕਾਰਾਂ ਦਾ ਆਪਾਂ ਨਾਮ ਤਾਂ ਲੈ ਰਹੇ ਹਾਂ ਵੀ ਕਲਾਕਾਰ ਜਿਹੜਾ ਮਾਹੌਲ ਸੈੱਟ ਕਰਦੇ ਆ, ਯੂਥ ਜਿਹੜਾ ਕਲਾਕਾਰਾਂ ਦੇ ਮਗਰ ਚੱਲਦਾ, ਯੂਥ ਫੋਲੋ ਕਰਦਾ। ਜਿਵੇਂ ਆਪਾਂ ਪਿਛਲੇ ਸਮਾਂ ਦੇਖਿਆ ਸਿੱਧੂ ਮੂਸੇਵਾਲੇ ਦਾ ਇੱਕ ਦੌਰ ਚੱਲਿਆ ਪੂਰਾ ਪੰਜ ਸਾਲ, ਸੋ ਇੱਦਾਂ ਕਲਾਕਾਰਾਂ ਨੂੰ ਫੋਲੋ ਕਰਦੇ ਆ। ਦਿਲਜੀਤ ਭਾਜੀ ਹੋ ਗਏ ਜਾਂ ਜੱਸੜ ਆ ਜਾਂ ਆਪਾਂ ਕਹਿੰਦੇ ਹਾਂ ਹੋਰ ਵੀ ਕਲਾਕਾਰ ਨੇ, ਐਮੀ ਵਿਰਕ ਆ, ਕਲਾਕਾਰਾਂ ਨੂੰ ਫੋਲੋ ਕਰਨ ਲਈ ਇਸ ਕਰਕੇ ਜਿਹੜੀ ਦਸਤਾਰ ਨੂੰ ਉਹ ਕਲਾਕਾਰ ਪ੍ਰਮੋਟ ਕਰਦੇ ਆ, ਬੱਚਿਆਂ ਦੇ ਵਿੱਚ ਉਹਦਾ ਰੁਝਾਨ ਬਣਦਾ ਵੀ ਮੈਂ ਇੱਦਾਂ ਦੀ ਬਣਾਉਣੀ ਹੈ, ਕਿਉਂਕਿ ਉਹ ਆਈਡਲ ਮੰਨਦੇ ਉਹਨਾਂ ਨੂੰ। ਚਲੋ ਇਹ ਇੱਦਾਂ ਨਹੀਂ ਹੈਗਾ ਵੀ ਦਸਤਾਰ ਦੇ ਲਈ ਆਪਾਂ ਆਈਡਲ ਉਹਨਾਂ ਨੂੰ ਮੰਨਣਾ ਚਾਹੀਦਾ ਨਹੀਂ, ਇਹਦੀ ਪ੍ਰਮੋਸ਼ਨ ਨਹੀਂ ਆਪਾਂ ਕਰਾਂਗੇ ਵੀ ਉਹ ਆਈਡਲ ਨੇ, ਪਰ ਬੱਚੇ ਮੰਨਦੇ ਨੇ, ਆਪਾਂ ਬੱਚਿਆਂ ਨੂੰ ਨਹੀਂ ਰੋਕ ਸਕਦੇ। ਚਲੋ ਉਹਨਾਂ ਦੇ ਦਿਲਾਂ 'ਚ ਜੋ ਭਾਵਨਾ ਬਣਦੀ ਆ ਇੱਦਾਂ ਦੀ ਦਸਤਾਰ ਸਜਾਉਣੀ ਜਾਂ ਉੱਦਾਂ ਦੀ, ਕਰਦੇ ਕਰਾਉਂਦੇ ਕਲਾਕਾਰਾਂ ਨੇ ਅੱਜ ਦਾ ਜਿਹੜਾ ਟ੍ਰੈਂਡ ਉਹ ਸਾਰਾ ਵਟਾਂ ਵਾਲੀ ਦਸਤਾਰ 'ਤੇ ਸੈੱਟ ਕਰਤਾ, ਜਿਹੜੀ ਅੱਜ ਦੇ ਟਾਈਮ ਦੇ ਵਿੱਚ ਵਟਾਂ ਵਾਲੀ ਦਸਤਾਰ ਉਹ ਬੰਨ੍ਹਣੀ ਸੌਖੀ ਵੀ ਆ। ਹਰ ਬੰਦਾ ਆਪਣੇ ਸਟਾਈਲ ਨਾਲ ਆਪਣੇ ਹੱਥਾਂ ਨਾਲ ਜਦੋਂ ਦਸਤਾਰ ਸਜਾਉਂਦਾ, ਉਹ ਇੱਕ ਨਵਾਂ ਸਟਾਈਲ ਬਣ ਕੇ ਉੱਭਰਦਾ ਆ।
ਅ, ਭਾਜੀ ਵੀ ਜਿਸ ਤਰ੍ਹਾਂ ਕਿ ਤੁਸੀਂ ਵੀ ਇੱਕ ਦਸਤਾਰ ਅਕੈਡਮੀ ਚਲਾ ਰਹੇ ਹੋ, ਅ, ਇਸ ਪੱਗਾਂ ਦੇ ਇਸ ਲੰਗਰ ਦੇ ਵਿੱਚ ਅ, ਭਾਜੀ ਹੋਰਾਂ ਨੇ ਆਪਣੇ ਮ, ਕਾਫੀ ਸਾਰੇ ਲੜਕੇ ਲੜਕੀਆਂ ਨੂੰ ਜਾਂ ਬਜ਼ੁਰਗਾਂ ਨੂੰ, ਬੱਚਿਆਂ ਨੂੰ ਲੰਗਰ ਅ, ਪੱਗਾਂ ਦਾ ਲਗਾਇਆ, ਪੱਗਾਂ ਬੰਨ੍ਹਣੀਆਂ ਸਿਖਾਈਆਂ ਨੇ। ਇਹ ਸਭ ਤੋਂ ਪਹਿਲਾਂ ਮੈਨੂੰ ਇਹ ਦੱਸੋ ਵੀ ਇਹ ਪੱਗਾਂ ਦੇ ਕਿੰਨੇ ਕਿਸਮ ਦੇ ਡਿਜ਼ਾਈਨ ਹੁੰਦੇ ਨੇ, ਕਿੰਨੇ ਕਿਸਮ ਦੇ ਸਟਾਈਲ ਹੁੰਦੇ ਨੇ, ਅ, ਜੋ ਅੱਜ ਤੱਕ ਹੁਣ ਤੁਸੀਂ ਟ੍ਰੇਨਿੰਗ ਦੇ ਵਿੱਚ ਦਿਖਾ ਚੁੱਕੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਰਵਿੰਦਰਪਾਲ ਸਿੰਘ, ਰਵਿੰਦਰ ਟਰਬਨ ਸੈਂਟਰ ਲੁਧਿਆਣੇ ਤੋਂ। ਜਿਹੜਾ ਉੱਥੇ ਕੰਸਰਟ ਹੋਇਆ ਸੀਗਾ, ਬਹੁਤ ਹੀ ਵੱਡੇ ਲੈਵਲ ਦਾ ਸੀਗਾ, ਸ਼ਲਾਘਾਯੋਗ ਉਪਰਾਲਾ ਸੀ, ਪ੍ਰਾਊਡ ਮੂਮੈਂਟ ਸੀ ਸਾਡੇ ਲਈ ਕਿ ਪਹਿਲੀ ਵਾਰੀ ਕਿਸੇ ਕੰਸਰਟ ਦੇ ਵਿੱਚ ਇੰਨੇ ਵੱਡੇ ਲੈਵਲ 'ਤੇ ਬਿਲਬੋਰਡ 'ਤੇ ਜਿਹੜਾ ਸਿੰਗਰ ਹੋਵੇ, ਬ੍ਰੈਂਡ ਬਣ ਚੁੱਕਾ, ਉਹਦੀ ਮਾਇੰਡ ਦੇ ਵਿੱਚ ਇੱਦਾਂ ਦੀ ਸੋਚ ਆਉਣੀ ਸਾਡੇ ਲਈ ਬਹੁਤ ਪ੍ਰਾਊਡ ਮੂਮੈਂਟ ਹੈ। ਕਿਸੇ ਸਿੰਗਰ ਨੇ ਉਸ ਚੀਜ਼ ਨੂੰ ਸੋਚਿਆ। ਉੱਥੇ ਕਹਿ ਲਓ ਵੀ ਜਦੋਂ ਇੱਕਦਮ ਫੈਨਪੁੱਟ ਦੀ ਜਾਂ ਗੋਲਡ ਵਾਲੀਆਂ ਜਿਹੜੀ ਸਾਈਡ ਸਾਡੀ ਡਿਊਟੀ ਲੱਗੀ ਹੋਈ ਸੀ, ਕਿਉਂਕਿ ਟੀਮਾਂ ਸੀਗੀਆਂ ਦਸ ਪੰਦਰਾਂ ਪਰਸਨ ਇੱਕ ਸਾਈਡ 'ਤੇ, ਪੰਦਰਾਂ ਇੱਕ ਸਾਈਡ 'ਤੇ, ਅਲੱਗ-ਅਲੱਗ ਕਾਊਂਟਰ ਬਣੇ ਹੋਏ ਸੀਗੇ ਅਤੇ ਇੱਕਦਮ ਰਸ਼ ਪਿਆ ਨਾ, ਅਤੇ ਇੱਕ ਵਾਰੀ ਤਾਂ ਮੈਨੇਜ ਕਰਨਾ ਸਾਡੇ ਲਈ ਵੀ ਕਹਿ ਲਓ ਵੀ ਔਖਾ ਹੋ ਜਾਣਾ ਸੀ, ਪਰ ਮਾਲਕ ਨੇ ਇੰਨੀ ਮਿਹਰ ਕੀਤੀ, ਬਾਂਹ ਫੜੀ ਕਿ ਸਭ ਕੁਛ ਵਧੀਆ ਢੰਗ ਨਾਲ ਮੈਨੇਜ ਹੋ ਗਿਆ। ਵੀਹ ਤੋਂ ਪੱਚੀ ਹਜ਼ਾਰ ਦਸਤਾਰਾਂ ਵੀ ਉੱਥੇ ਬੰਨੀਆਂ ਗਈਆਂ, ਬੱਚੇ ਤੋਂ ਲੈ ਕੇ ਸੀਨੀਅਰ ਪਰਸਨ ਤੱਕ, ਮੇਲ ਫੀਮੇਲ ਹਰੇਕ ਵੀਰ ਭੈਣ ਦੇ ਸਿਰ 'ਤੇ ਉੱਥੇ ਦਸਤਾਰ ਦੇਖੀ, ਜਿੰਨੀਆਂ ਸਾਡੇ ਕੋਲ ਹੋ ਸਕੀਆਂ। ਅਤੇ ਅਗਲੀ ਵਾਰੀ ਅਸੀਂ ਵੀਰ ਨਾਲ ਬਾਅਦ 'ਚੋਂ ਸਾਡੇ ਸੀਨੀਅਰ ਵੀਰ ਨੇ, ਜਿਵੇਂ ਗੁਰਪ੍ਰੀਤ ਵੀਰ ਨਾਲ ਖੜ੍ਹਾ ਵਾ, ਅਮਨਦੀਪ ਧੂਰੀ ਵੀਰ, ਜਿਹੜੇ ਸੀਨੀਅਰ ਵੀਰ ਨੇ, ਉਹਨਾਂ ਨੇ ਵੀ ਅਗਲੀ ਵਾਰੀ ਕੰਗ ਵੀਰੇ ਨੂੰ ਇਹੀ ਕਿਹਾ ਵੀ ਵੀਰੇ ਸਾਨੂੰ ਡਬਲ ਤੋਂ ਟ੍ਰਿਪਲ ਦਸਤਾਰਾਂ ਚਾਹੀਦੀਆਂ ਨੇ, ਜੇ ਤੁਸੀਂ ਏਡੇ ਤਗੜੇ ਲੈਵਲ ਦਾ ਕੰਸਰਟ ਕਰ ਰਹੇ ਹੋ। ਬਾਕੀ ਰਹੀ ਦਸਤਾਰਾਂ ਦੀ ਕਿਸਮਾਂ ਦੀ ਗੱਲ, ਵੀਰੇ ਦਸਤਾਰ ਤਾਂ ਦੇਖੋ ਮੇਨ ਪਟਿਆਲਾ ਸ਼ਾਹੀ ਮੋਰਨੀ ਹੁੰਦੀ ਹੈ। ਅੱਜ ਜਿਵੇਂ ਹੁਣ ਟਰੈਂਡ ਦੌਰ ਰੈਵੋਲਿਊਸ਼ਨ ਦਾ ਆਇਆ, ਟਰਬਨ ਰੈਵੋਲਿਊਸ਼ਨ ਦਾ ਟਰੈਂਡ ਆਇਆ ਵਾ, ਤਾਂ ਉਹਦੇ ਵਿੱਚ ਮੇਨ ਇਸ ਟਾਈਮ ਵੱਟਾਂ ਵਾਲੀ ਦਸਤਾਰ ਚੱਲ ਰਹੀ ਹੈ। ਦਸਤਾਰ ਵੱਟਾਂ ਵਾਲੀ ਵੀ ਹੁੰਦੀ ਹੈ, ਹੁਣ ਜਿਵੇਂ ਮੇਰੇ ਅੰਮ੍ਰਿਤਸਰ ਸ਼ਾਹੀ ਦਸਤਾਰ ਬੰਨੀ ਹੋਈ ਹੈ, ਸ਼ੇਪ ਮੋਰਨੀ ਜਾਂ ਪਟਿਆਲਾ ਸ਼ਾਹੀ 'ਚ ਹੁੰਦੀ ਹੈ। ਇਹਨੂੰ ਸਜਾਉਣ ਦਾ ਢੰਗ ਅਲੱਗ-ਅਲੱਗ ਹੋ ਗਿਆ ਹੈ, ਜਿਵੇਂ ਜਿਵੇਂ ਨੌਜਵਾਨ ਨਵੇਂ ਨਵੇਂ ਕਲਾਕਾਰਾਂ ਨੂੰ ਫੋਲੋ ਕਰਦੇ ਨੇ। ਅਸੀਂ ਨਹੀਂ ਕਹਿੰਦੇ ਕਲਾਕਾਰਾਂ ਨੂੰ ਫੋਲੋ ਕਰੋ, ਲੇਕਿਨ ਹਰੇਕ ਦੀ ਮੈਂਟੈਲਿਟੀ ਆਪਣੀ ਆਪਣੀ ਹੈ। ਉਹ ਜਿਵੇਂ ਉਹ ਦੇਖਦੇ ਨੇ ਵੱਟਾਂ ਵਾਲੀ ਦਸਤਾਰ ਦਾ ਟਰੈਂਡ ਚੱਲਿਆ ਹੋਇਆ ਵਾ, ਪੁਰਾਣੇ ਬਜ਼ੁਰਗਾਂ ਵਾਲੀ ਦੁਬਾਰਾ ਰੈਵੋਲਿਊਸ਼ਨ ਆ ਚੁੱਕਾ ਵਾ, ਤਾਂ ਦੇਖ ਕੇ ਉਹਨਾਂ ਨੂੰ ਲੱਗਦੀ ਈਜ਼ੀ ਈਜ਼ੀ ਲੱਗਦਾ ਉਹਨਾਂ ਨੂੰ ਟਾਈ ਕਰਨਾ ਜਾਂ ਸਜਾਉਣਾ, ਤਾਂ ਉਹ ਸਜਾਉਂਦੇ ਨੇ।
ਅ, ਮਨਕੂ ਭਾਜੀ, ਅ, ਜਿਸ ਤਰ੍ਹਾਂ ਹੁਣ ਇੱਕ ਦਸਤਾਰਾਂ ਦਾ ਦੌਰ ਮੁੜ ਕੇ ਦੁਬਾਰਾ ਸ਼ੁਰੂ ਹੋਇਆ ਹੈਗਾ, ਅ, ਛੋਟੇ ਬੱਚੇ ਵੀ ਇੰਟਰਸਟਡ ਹੋ ਚੁੱਕੇ ਨੇ ਵੀ ਮੈਂ ਵੀ ਦਸਤਾਰ ਬੰਨ੍ਹ ਕੇ ਜਾਣੀ ਹੈ, ਮੈਂ ਵੀ ਦਸਤਾਰ ਬੰਨ੍ਹ ਕੇ ਜਾਣੀ ਹੈਗੀ ਆ। ਤੇ ਇਸ ਦੌਰ ਦੇ ਵਿੱਚ ਅ, ਕਈ ਬੱਚੇ ਨਹੀਂ ਆਸਾਨੀ ਨਾਲ ਪੱਗ ਬੰਨ੍ਹ ਸਕਦੇ ਅ, ਜਾਂ ਪੱਗ ਦੁਬਾਰਾ ਅ, ਉਸੇ ਮੋੜ ਦੇ ਵਿੱਚ ਬੰਨ੍ਹਣਾ ਚਾਹੁੰਦੇ ਨੇ, ਜਿਸ ਤਰ੍ਹਾਂ ਤੁ- ਤੁਸੀਂ ਸੋਹਣਾ ਦਮਾਲਾ ਬੰਨ੍ਹਿਆ, ਭਾਜੀ ਨੇ ਸੋਹਣੀਆਂ ਪੱਗਾਂ ਬੰਨ੍ਹੀਆਂ। ਤੁਹਾਡੇ ਕੋਲ ਜਿਹੜੇ ਬੱਚੇ ਜਿਹੜੇ ਤੁਹਾਡੇ ਕੋਲ ਟ੍ਰੇਨਿੰਗ ਲਈ ਆਉਂਦੇ ਨੇ, ਪੱਗਾਂ ਸਿੱਖਣ ਲਈ ਆਉਂਦੇ ਨੇ, ਉਹ ਕਿੰਨੀ ਉਮਰ ਦੇ ਬੱਚੇ ਹੁੰਦੇ ਨੇ ਜਿਹੜੇ ਤੁਹਾਡੇ ਕੋਲ ਪੱਗਾਂ ਦੀ ਅ, ਬੰਨ੍ਹਣੀਆਂ ਸਿੱਖਣੀਆਂ ਆਉਂਦੇ ਨੇ?
ਦੇਖੋ, ਸਾਰਿਆਂ ਤੋਂ ਪਹਿਲਾਂ ਤਾਂ ਇਹਦੀ ਕੋਈ ਏਜ ਲਿਮਿਟ ਨਹੀਂ ਹੈਗੀ ਵੀ ਕੌਣ ਆ ਕੇ ਸਿੱਖ ਸਕਦਾ। ਸਾਡੇ ਕੋਲ ਜੋ ਰੈਗੂਲਰਲੀ ਸਟਾਰਟਿੰਗ ਦੇ ਵਿੱਚ ਜਿਹੜੇ ਸਟੂਡੈਂਟਸ ਨੇ, ਜਿਵੇਂ ਕਹਿ ਲਓ ਵੀ ਛੇਵੀਂ ਸੱਤਵੀਂ ਕਲਾਸ ਦੇ ਬੱਚੇ, ਅੱਜ ਕੱਲ੍ਹ ਇਹ ਇਹ ਹੁੰਦਾ ਵੀ ਅਸੀਂ ਪਟਕਾ ਬੰਨ੍ਹ ਕੇ ਨਾ ਜਾਈਏ ਅਤੇ ਅਸੀਂ ਦਸਤਾਰ ਸਜਾ ਕੇ ਜਾਈਏ।
ਜਿਵੇਂ ਜੂਨ ਜੁਲਾਈ ਦੀ ਛੁੱਟੀਆਂ ਆਉਂਦੀਆਂ, ਉਹਦੇ ਕੋਲ ਸਾਡੇ ਕੋਲ ਉਸ ਟਾਈਮ ਦੇ ਵਿੱਚ ਹਰ ਤਰ੍ਹਾਂ ਦੇ ਬੱਚੇ ਆਉਂਦੇ ਨੇ, ਲਾਈਕ ਪੰਜਵੀਂ ਕਲਾਸ ਤੋਂ ਲੈ ਕੇ ਬਾਰ੍ਹਵੀਂ ਕਲਾਸ ਤੱਕ ਸਾਰੇ ਬੱਚੇ ਆਪਣੇ ਕੋਲ ਦਸਤਾਰਾਂ ਸਿੱਖ ਕੇ ਜਾਂਦੇ ਨੇ। ਪ੍ਰੋਪਰਲੀ ਸਾਡੇ ਜੋ ਕਿ ਦਸਤਾਰ ਦੇ ਲਈ ਕਲਾਸਿਸ ਲੱਗਦੀਆਂ ਨੇ ਅਤੇ ਹਰ ਜ਼ਰੂਰੀ ਨਹੀਂ ਸਾਡੀ ਦਸਤਾਰ ਅਕੈਡਮੀ 'ਤੇ, ਹਰ ਇੱਕ ਅਕੈਡਮੀ ਦੇ ਉੱਤੇ ਉਸ ਟਾਈਮ ਤੋਂ ਦਸਤਾਰਾਂ ਲੱਗਦੀਆਂ। ਬਾਕੀ ਰੈਗੂਲਰ ਵੀ ਸਾਡੇ ਜੋ ਦਸਤਾਰ ਦੀ ਕਲਾਸਿਸ ਰਨਿੰਗ 'ਚ ਚੱਲ ਰਹੀਆਂ ਨੇ ਅਤੇ ਸਾਡੇ ਕੋਲ ਜਿੰਨੇ ਵੀ ਬੱਚੇ ਆਉਂਦੇ ਨੇ, ਦਸ ਤੋਂ ਪੰਦਰਾਂ ਦਿਨ ਦੀ ਕਲਾਸਿਸ ਹੁੰਦੀਆਂ ਨੇ, ਪ੍ਰੋਪਰਲੀ ਬੈਚ ਦੇ ਵਿੱਚ ਦਸਤਾਰਾਂ ਸਿੱਖ ਕੇ ਬੱਚੇ ਜਾਂਦੇ ਨੇ।
ਦਲਜੀਤ ਦੇ ਇਸ ਕਨਸਰਟ ਤੋਂ ਬਾਅਦ ਦੇ ਵਿੱਚ ਜਿਹੜਾ ਪੱਗਾਂ ਬੰਨ੍ਹਣ ਦਾ ਦੌਰ ਆ ਗਿਆ ਆ, ਤੁਹਾਨੂੰ ਲੱਗਦਾ ਕਿ ਲੋਕਾਂ ਦੇ ਵਿੱਚ ਹੋਰ ਜ਼ਿਆਦਾ ਇੰਟਰਸਟ ਵਧਿਆ ਹੈਗਾ ਪੱਗਾਂ ਬੰਨ੍ਹਣ ਦਾ?
ਭਾਜੀ ਬਿਲਕੁਲ ਵਧੀਆ ਤਾਂ ਜ਼ਰੂਰ ਹੈਗਾ, ਬਟ ਫਿਰ ਆਪਾਂ ਉਹੀ ਗੱਲ ਕਰ ਰਹੇ ਹਾਂ ਵੀ ਇੱਕ ਸਿਰਫ ਦਿਲਜੀਤ ਭਾਜੀ ਦੇ ਸ਼ੋਅ ਕਰਕੇ ਨਹੀਂ ਵਧਿਆ, ਦਸਤਾਰ ਨੂੰ ਲੋਕੀ ਪਿਆਰ ਕਰਦੇ ਨੇ ਅਤੇ ਉਹ ਪਿਆਰ ਕਰਨ ਦੇ ਕਰਕੇ ਲੋਕਾਂ ਦਾ ਜ਼ਿਆਦਾ ਰੁਝਾਨ ਵਧਿਆ।
ਲੋਕਾਂ ਨੂੰ ਇੰਟਰਸਟ, ਪਿਆਰ, ਹਾਂ ਹਾਂ।
ਹਾਂ, ਇਹ ਕਹਿ ਸਕਦੇ ਹਾਂ ਉਹਨਾਂ ਦਾ ਯੋਗਦਾਨ ਵਿੱਚ ਬਹੁਤ ਆ ਵੀ ਉਹਨਾਂ ਨੇ ਪਲੇਟਫਾਰਮ ਦਿੱਤਾ ਇੱਕ ਅਤੇ ਸਾਨੂੰ ਪਲੇਟਫਾਰਮ।
ਉਹ ਇੱਕ ਪਲੇਟਫਾਰਮ ਮਿਲਿਆ, ਪਲੇਟਫਾਰਮ ਮਿਲਿਆ ਇੱਕ ਉੱਥੇ, ਉਹ ਇੱਕ ਪਲੇਟਫਾਰਮ ਮਿਲਿਆ ਵੀ ਜਿੱਥੋਂ ਦਸਤਾਰਾਂ ਦਾ ਪਸਾਰ ਹੋ ਸਕਦਾ। ਪਰ ਇੱਦਾਂ ਦਸਤਾਰ ਦਾ ਜਿਹੜਾ ਅਸੀਂ ਅਸੀਂ ਲਗਭਗ ਸਮਝਦੇ ਹਾਂ ਵੀ ਇੱਕ ਪਿਛਲੇ ਦਹਾਕੇ ਤੋਂ ਦਸਤਾਰਾਂ ਦਾ ਪ੍ਰਸਾਰ ਬਹੁਤ ਵੱਡੇ ਲੈਵਲ 'ਤੇ ਹੋ ਰਿਹਾ, ਇਹਦੇ ਵਿੱਚ ਕੋਈ ਕਮੀ ਨਹੀਂ ਹੈਗੀ। ਵੱਧ ਤੋਂ ਵੱਧ ਹਰ ਘਰ ਦੇ ਵਿੱਚ ਨਿੱਕੇ ਨਿੱਕੇ ਬੱਚੇ ਸਾਡੇ ਕੋਲੇ, ਅਸੀਂ ਆਪਣੇ ਇੰਸਟਾਗ੍ਰਾਮ ਵਗੈਰਾ ਤੋਂ ਵੀਡੀਓ ਵਗੈਰਾ ਪੋਸਟ ਕਰਦੇ ਹਾਂ, ਦੋ ਦੋ ਢਾਈ ਢਾਈ ਸਾਲ ਦੇ ਬੱਚਿਆਂ ਦੇ ਵਿੱਚ ਚਾਅ ਆ ਦਸਤਾਰ ਬਣਾਉਣ ਦਾ। ਅਤੇ ਇਹਨੂੰ ਆਪਾਂ ਅੱਜ ਦਾ ਦੌਰ ਨਹੀਂ ਕਹਿ ਸਕਦੇ। ਠੀਕ ਹੈ, ਇੱਕ ਟਾਈਮ ਸੀਗਾ ਜਦੋਂ ਲੱਗ ਰਿਹਾ ਸੀ ਵੀ ਪੰਜਾਬ ਦਾ ਯੂਥ ਪਤਿਤ ਪੁਣੇ ਵੱਲ ਜਾ ਰਿਹਾ, ਪਰ ਇਸ ਲੈਵਲ ਦਾ ਜੇ ਆਪਾਂ ਗੱਲ ਕਰੀਏ, ਉਤਾਰ ਚੜ੍ਹਾਅ ਹਰ ਸਮੇਂ ਹੁੰਦੇ ਨੇ। ਗੁਰੂ ਸਾਹਿਬਾਂ ਦੇ ਟਾਈਮ ਤੋਂ ਤੁਰੇ ਆਉਂਦੇ ਆ, ਉਤਾਰ ਚੜ੍ਹਾਅ ਹਮੇਸ਼ਾ ਬਣਿਆ, ਕਦੇ ਲੈਵਲ ਅਪ ਜਾਂਦਾ, ਕਦੇ ਡਾਊਨ ਜਾਂਦਾ। ਇਹਨੂੰ ਆਪਾਂ ਇਹ ਨਹੀਂ ਕਹਿ ਸਕਦੇ ਵੀ ਸਿੱਖੀ ਦੇ ਵਿੱਚ ਕੋਈ ਕਮੀ ਹੋ ਰਹੀ ਹੈ ਜਾਂ ਦਸਤਾਰਾਂ ਵੱਲੋਂ ਕੋਈ ਘਾਟ ਹੋ ਰਹੀ ਹੈ। ਸਾਡੇ ਕੋਲ ਸ਼ਬਦ ਆ ਇੱਕ, ਮਹਾਰਾਜ ਨੇ ਦਿੱਤਾ ਸਾਨੂੰ ਸਿੱਖ, ਅਸੀਂ ਜਿਹੜੇ ਕੇਸਾਧਾਰੀ ਸਾਰੇ ਖੜ੍ਹੇ ਆ, ਸਾਨੂੰ ਮਹਾਰਾਜ ਨੇ ਸਿੱਖ ਕਿਹਾ। ਇਹ ਸ਼ਬਦ ਲੌਜੀਕਲ ਹੀ ਹੈ ਇੱਕ, ਇਹਦੇ ਮਗਰ ਸ਼ਬਦ ਦੇ ਅਰਥ ਨੇ ਵੀ ਸਾਨੂੰ ਇਹ ਸ਼ਬਦ ਦਿੱਤਾ ਵੀ ਜਿਹੜਾ ਮੇਰਾ ਸਿੱਖ ਆ ਨਾ, ਉਹ ਸਾਰੀ ਉਮਰ ਕੁਛ ਨਾ ਕੁਛ ਸਿੱਖਦਾ ਰਵੇ। ਉਹ ਪਰਫੈਕਟ ਨਹੀਂ ਹੋ ਸਕਦਾ, ਉਹਨੇ ਸਿੱਖਦਾ ਹੀ ਰਹਿਣਾ, ਕਿਉਂਕਿ ਉਹਨੇ ਆਪਣੇ ਆਪ ਦੇ ਵਿੱਚ ਹੰਕਾਰ ਨਹੀਂ ਕਰਨਾ ਵੀ ਅੱਜ ਮੈਂ ਕੰਪਲੀਟ ਆ, ਆਪਾਂ ਤਾਂ ਬਾਦਸ਼ਾਹ ਬਣ ਗਏ। ਨਹੀਂ, ਅਸੀਂ ਵੱਡੇ ਤੋਂ ਵੀ ਸਿੱਖਣਾ, ਛੋਟੇ ਤੋਂ ਵੀ ਸਿੱਖਣਾ, ਭੈਣ ਭਰਾ ਤੋਂ ਵੀ। ਕੋਈ ਬੰਦਾ ਕਈ ਵਾਰੀ ਬੱਚਾ ਢਾਈ ਸਾਲ ਦਾ ਵੀ ਸਾਨੂੰ ਕੋਈ ਨੌਲੇਜ ਐਸੀ ਦੇ ਜਾਂਦਾ ਜਿਹੜੀ ਸਾਨੂੰ ਨਹੀਂ ਪਤਾ ਹੁੰਦੀ। ਜਿਵੇਂ ਐਗਜ਼ਾਮਪਲ ਦੇ ਤੌਰ 'ਤੇ ਸਾਡੇ ਸਾਹਿਬਜ਼ਾਦੇ ਆ, ਨਿੱਕੇ ਸਾਹਿਬਜ਼ਾਦੇ ਸੱਤ ਸਾਲ ਨੌ ਸਾਲ ਦੀ ਉਮਰ ਦੇ ਵਿੱਚ ਕਿੱਡੀਆਂ ਵੱਡੀਆਂ ਕੁਰਬਾਨੀਆਂ ਦਿੱਤੀਆਂ। ਤਾਂ ਇਹਦੀ ਕੋਈ ਉਮਰ ਦੀ ਜਾਂ ਏਜ ਲਿਮਟ ਨਹੀਂ ਹੁੰਦੀ। ਸਿੱਖ ਵਰਡ ਤੋਂ ਇਹ ਆ ਵੀ ਅਸੀਂ ਸਾਰੀ ਉਮਰ ਸਿੱਖਣਾ ਆ, ਔਰ ਐਂਡ ਉਦੋਂ ਹੁੰਦਾ ਜਦੋਂ ਬੰਦਾ ਮਰ ਜਾਂਦਾ ਆ, ਉਦੋਂ ਲੋਕ ਕਹਿੰਦੇ ਫਲਾਨਾ ਬੰਦਾ ਪੂਰਾ ਹੋ ਗਿਆ। ਪੂਰਾ ਉਦੋਂ ਹੁੰਦਾ ਜਦੋਂ ਮਰ ਜਾਂਦਾ, ਜਿੰਨੀ ਦੇਰ ਜਿਉਂਦਾ ਉਨੀ ਦੇਰ ਸਿੱਖਣ ਲਈ ਤਤਪਰ ਰਹਿਣਾ ਚਾਹੀਦਾ।
ਮਨਕੂ ਭਾਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਤੁਸੀਂ ਭਾਜੀ ਤੁਸੀਂ ਵੀ ਆਏ ਤੇ ਤੁਸੀਂ ਵੀ ਆ ਕੇ ਜਿਹੜਾ ਲੱਗ ਪੱਗਾਂ ਦਾ ਲੰਗਰ ਲੱਗਾ ਸੀਗਾ ਉਹਦੇ ਬਾਰੇ ਤੁਸੀਂ ਦੱਸਿਆ। ਤੁਸੀਂ ਆਪਣੇ ਟ੍ਰੇਨਿੰਗ ਸੈਂਟਰ ਦੇ ਵਿੱਚ ਤੁਸੀਂ ਆਪਣੇ ਟ੍ਰੇਨਿੰਗ ਸੈਂਟਰ ਵਿੱਚ ਨੌਜਵਾਨ ਲੜਕਿਆਂ ਨੂੰ ਨਵੇਂ ਨਵੇਂ ਡਿਜ਼ਾਈਨ ਦੀਆਂ ਪੱਗਾਂ ਬੰਨ੍ਹਣੀਆਂ ਸਿਖਾ ਰਹੇ ਹੋ, ਉਹਨਾਂ ਨੂੰ ਕਹਿ ਲਓ ਕਿ ਆਪਣੀ ਦਸਤਾਰ ਨਾਲ ਜੋੜ ਰਹੇ ਹੋ, ਆਪਣੇ ਵੱਲੋਂ ਇੱਕ ਉਪਰਾਲਾ ਕਰ ਰਹੇ ਹੋ, ਇੱਕ ਉਪਰਾਲਾ ਉਪਰਾਲਾ ਕਰ ਰਹੇ ਹੋ।
ਉਪਰਾਲਾ ਕਰ ਰਹੇ ਜੀ, ਕੋਸ਼ਿਸ਼ ਕਰ ਰਹੇ ਹਾਂ
ਦਿਲਜੀਤ ਵੀ ਆਪਣੇ ਵੱਲੋਂ ਇੱਕ ਉਪਰਾਲਾ ਹੀ ਕਰ ਰਿਹਾ ਹੈਗਾ।
ਉਪਰਾਲਾ ਜੀ। ਸਾਡਾ ਕੰਮ ਆ ਕੋਸ਼ਿਸ਼ ਕਰਨਾ, ਜੋੜਨਾ ਪਰਮਾਤਮਾ ਦੇ ਹੱਥ ਆ। ਮਹਾਰਾਜ ਨੇ ਜਿਹਦੇ ਹੱਥ ਸਿਰ ਤੇ ਰੱਖਣਾ ਆ, ਉਹਨੇ ਜੁੜਨਾ ਹੀ, ਉਹਨੂੰ ਕੋਈ ਤੋੜ ਨਹੀਂ ਸਕਦਾ। ਤੇ ਜਿਹੜਾ ਜਿੰਨੀ ਦੇਰ ਸਿੱਖੀ ਤੁਹਾਨੂੰ ਪਤਾ ਹੈ ਚੜ੍ਹਦੀ ਕਲਾ 'ਚ ਹੀ ਰਹਿਣੀ ਹੈ, ਸਾਡੇ ਝੰਡੇ ਬੁੰਗੇ ਰਹਿਣੇ ਨੇ, ਇਹਨਾਂ ਨੇ ਚੜ੍ਹਦੀ ਕਲਾ 'ਚ ਹੀ ਜਾਣਾ ਆ। ਤੇ ਇਸ ਕਰਕੇ ਪਰਮਾਤਮਾ ਦੇ ਕਿਰਪਾ ਤੋਂ ਬਿਨਾਂ ਕੁਛ ਨਹੀਂ ਹੋ ਸਕਦਾ। ਸਾਡਾ ਐਫਰਟ ਆ ਜਿਹੜਾ ਕਰਦੇ ਆ, ਕੋਸ਼ਿਸ਼ ਲੱਗੇ ਰਵਾਂਗੇ, ਰਹਿੰਦੀ ਮਤਲਬ ਜਦੋਂ ਤੱਕ ਸਾਡੀਆਂ ਉਮਰਾਂ ਰਹਿਣਗੀਆਂ, ਸਾਹ ਚੱਲਦੇ ਰਹਿਣਗੇ, ਇਹਦੇ ਲਈ ਐਫਰਟ ਕਰਦੇ ਰਵਾਂਗੇ।
ਮਨਕੂ ਭਾਜੀ, ਇੱਕ ਨੌਜਵਾਨਾਂ ਨੂੰ ਇੱਕ ਛੋਟਾ ਜਿਹਾ ਇੱਕ ਮੈਸੇਜ ਵੀ ਜਿਸ ਤਰ੍ਹਾਂ ਇਸ ਜਗ੍ਹਾ ਦੇ ਉੱਤੇ ਤੁਸੀਂ ਦਸਤਾਰਾਂ ਦਾ ਲੰਗਰ ਲਗਾਇਆ ਜਾਂ ਅੱਗੇ ਵੀ ਤੁਸੀਂ ਲਗਾ ਰਹੇ ਹੋ, ਵੀ ਉਹਨਾਂ ਨੂੰ ਪੱਗ ਨਾਲ ਜੋੜਨ ਦੇ ਲਈ, ਆਪਣੀ ਸਿੱਖੀ ਨਾਲ, ਆਪਣੇ ਉਸ ਲਿਬਾਸ ਨਾਲ ਜੋੜਨ ਲਈ ਇੱਕ ਛੋਟਾ ਜਿਹਾ ਇੱਕ ਮੈਸੇਜ ਕੀ ਦੇਣਾ ਚਾਹੋਗੇ?
ਦੇਖੋ, ਸਭ ਤੋਂ ਮੈਂ ਇੱਕ, ਜੇ ਤੁਸੀਂ ਹੁਣ ਇੰਨੀ ਗੱਲ ਕਹੀ ਹੈ, ਮੈਂ ਇੱਕ ਤੁਹਾਨੂੰ ਗੱਲ ਜ਼ਰੂਰ ਕਹਿਣੀ ਚਾਹੁੰਦਾ। ਆਪਣੇ ਬੱਚਿਆਂ ਨੂੰ ਸਰਦਾਰੀ, ਦਸਤਾਰ ਅਤੇ ਗੁਰਸਿੱਖੀ ਬਾਰੇ ਦੱਸੋ। ਜਦੋਂ ਤੱਕ ਤੁਸੀਂ ਆਪਣੇ ਬੱਚਿਆਂ ਨੂੰ ਆਪਣੀ ਗੁਰਸਿੱਖੀ ਬਾਰੇ ਤੁਸੀਂ ਦੱਸੋਗੇ ਨਹੀਂ, ਆਪਣੀਆਂ ਜਿਵੇਂ ਕਹਿ ਲਓ ਛੋਟੇ ਸਾਹਿਬਜ਼ਾਦਿਆਂ ਬਾਰੇ, ਗੁਰੂ ਸਾਹਿਬਾਨਾਂ ਬਾਰੇ ਦੱਸੋਗੇ ਨਹੀਂ, ਬੱਚਿਆਂ ਨੂੰ ਪਤਾ ਨਹੀਂ ਲੱਗੇਗਾ। ਜਦੋਂ ਤੱਕ ਤੁਸੀਂ ਉਹਨਾਂ ਨੂੰ ਦਸਤਾਰ ਦਾ ਪੂਰਾ ਮਹੱਤਵ ਨਹੀਂ ਦੱਸੋਗੇ, ਦਸਤਾਰ ਕਿਉਂ ਸਜਾਈ ਜਾਂਦੀ ਹੈ, ਦਸਤਾਰ ਪਿੱਛੇ ਕਿੰਨੀਆਂ ਕੁਰਬਾਨੀਆਂ ਹੋਈਆਂ, ਜਦੋਂ ਤੱਕ ਤੁਸੀਂ ਬੱਚਿਆਂ ਨੂੰ ਤੁਸੀਂ ਨਹੀਂ ਦੱਸੋਗੇ ਨਾ, ਬੱਚੇ ਦਸਤਾਰ ਦੇ ਨਾਲ ਨਹੀਂ ਜੁੜ ਸਕਦੇ।
ਬਿਲਕੁਲ ਬਿਲਕੁਲ ਬਿਲਕੁਲ। ਹੂੰ ਹੂੰ
ਅਤੇ ਮੈਂ ਚਾਹੁੰ ਮੈਂ ਜੋ ਮੇਰੇ ਅਕੋਰਡਿੰਗ ਜੋ ਮੈਂ ਸਮਝਦਾ, ਦਸਤਾਰ ਦੇ ਨਾਲ ਜੋੜਨ ਲਈ ਸਭ ਤੋਂ ਵੱਡਾ ਹੱਥ ਮਾਂ ਪਿਓ ਦਾ ਅਤੇ ਮਾਂ ਪਿਓ ਨੂੰ ਚਾਹੀਦਾ ਕਿ ਜੋ ਬੱਚਿਆਂ ਨੂੰ ਦਸਤਾਰ ਜਿਹੜੀ ਆ, ਤੁਸੀਂ ਦਸਤਾਰ ਬਾਰੇ ਦੱਸੋ, ਉਹਨਾਂ ਨੂੰ ਦਸਤਾਰ ਬਾਰੇ ਹਰ ਚੀਜ਼ ਇਹੋ ਜਿਹੀ ਸਮਝਾਓ ਕਿ ਉਹ ਆਪ ਬੱਚਾ ਕਹੇ ਵੀ ਮੈਂ ਦਸਤਾਰ ਸਜਾਣੀ ਹੈ। ਸੋ ਮੇਰੇ ਵੱਲੋਂ ਸਾਰੇ ਭੈਣਾਂ ਨੂੰ, ਵੀਰਾਂ ਨੂੰ, ਬੱਚਿਆਂ ਨੂੰ ਇੱਕ ਹੱਥ ਜੋੜ ਕੇ ਬੇਨਤੀ ਹੈ ਕਿ ਸਾਰੇ ਮੇਰੇ ਵੀਰ ਦਸਤਾਰ ਸਜਾਓ ਅਤੇ ਜਦੋਂ ਤੁਸੀਂ ਦਸਤਾਰ ਸਜਾਉਂਦੇ ਹੋ ਤਾਂ ਤੁਹਾਨੂੰ ਪਤਾ ਤੁਹਾਨੂੰ ਸਾਰੇ ਕੀ ਕਹਿ ਕੇ ਬੁਲਾਉਂਦੇ ਨੇ, ਸਰਦਾਰ ਜੀ ਕਹਿ ਕੇ।
ਹੂੰ।
ਸੋ ਮੇਰੇ ਵੱਲੋਂ ਅਤੇ ਮੇਰੀ ਟੀਮ ਵੱਲੋਂ ਤੁਹਾਨੂੰ ਸਿਰਫ ਇੰਨੀ ਕੁ ਬੇਨਤੀ ਹੈ ਜੀ ਵੀ ਸਾਰੇ ਜਣੇ ਸਰਦਾਰ ਬਣੋ।
ਜਿਸ ਤਰ੍ਹਾਂ ਕਿ ਇਹ ਤਿੰਨੇ ਵੀਰ ਜੋ ਕਿ ਪੱਗਾਂ ਦੀ ਟ੍ਰੇਨਿੰਗ ਦੇ ਨਾਲ ਨਾਲ ਨਵੇਂ ਲੜਕਿਆਂ ਨੂੰ ਦਸਤਾਰਾਂ ਦੇ ਨਾਲ ਦਸਤਾਰਾਂ ਬੰਨ੍ਹਣੀਆਂ ਸਿਖਾ ਰਹੇ ਨੇ, ਆਪਣੀ ਉਸ ਲਿਬਾਸ ਨਾਲ, ਆਪਣੇ ਉਸ ਦਸਤਾਰ ਨਾਲ ਜੋੜ ਰਹੇ ਨੇ। ਖਾਲੀ ਦਿਲਜੀਤ ਦੇ ਕਨਸਰਟ ਦੇ ਵਿੱਚ ਹੀ ਨਹੀਂ, ਇਹ ਆਮ ਤੌਰ 'ਤੇ ਹੋਰ ਵੀ ਬਹੁਤ ਸਾਰੀ ਜਗ੍ਹਾ 'ਤੇ ਪੱਗਾਂ ਦਾ ਲੰਗਰ ਲਗਾਉਂਦੇ ਨੇ ਤਾਂ ਜੋ ਸਾਡੀ ਇਸ ਦਸਤਾਰ ਦੀ ਮਹੱਤਤਾ ਲੋਕਾਂ ਨੂੰ ਪਤਾ ਲੱਗ ਸਕੇ। ਇਸ ਦੇ ਨਾਲ ਹੀ ਕੈਮਰਾ ਪਰਸਨ ਕੁਲਦੀਪ ਦੇ ਨਾਲ ਬੀ ਮਨਜੀਤ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।